ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਔਰ ਤੁਸੀਂ ਦੇਖ ਰਹੇ ਹੋ ਲਹਿਰੀ ਦੀਆਂ ਲਹਿਰਾਂ। ਤੇ ਅੱਜ ਤੁਹਾਡੇ ਨਾਲ ਮੈਂ ਮਿਲਾਉਣ ਜਾ ਰਿਹਾ ਪਾਕਿਸਤਾਨ ਦੇ ਬਹੁਤ ਹੀ ਪ੍ਰਸਿੱਧ ਸ਼ਾਇਰਾ ਅ, ਡਾਕਟਰ ਸ਼ਾਹਿਦਾ। ਤੇ ਲੰਬੇ ਸਮੇਂ ਬਾਅਦ ਸਾਨੂੰ ਅੱਜ ਦਰਸ਼ਨ ਹੋਏ ਨੇ, ਜੁੜੇ ਅਸੀਂ ਲੰਮੇ ਸਮੇਂ ਤੋਂ ਆ। ਅ, ਅ, ਤੁਹਾਡੇ ਦੇਸ਼ ਵਿੱਚ ਤੁਹਾਡਾ ਸਵਾਗਤ ਹੈ ਜੀ, ਤੁਸੀਂ ਮੈਂ ਮਿਲਣ ਲਈ ਪਹੁੰਚੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੈਮ।
ਅਮ ਵੇਖੋ ਜੀ, ਸਾਡੀ ਤੇ ਅੱਜ ਖੁਸ਼ੀ ਦੀ ਇੰਤਹਾ ਨਹੀਂ ਹੈਗੀ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਮਾਨੇ ਅੱਗੇ ਜਾ ਰਿਹਾ ਹੈ, ਸਮੇਂ ਅੱਗੇ ਜਾ ਰਿਹਾ ਹੈ ਤੇ ਦੂਰੀਆਂ ਵੱਧਦੀਆਂ ਜਾ ਰਹੀਆਂ ਨੇ। ਔਰ ਉਹਦੇ ਵਿੱਚ ਇਸ ਦੌਰ ਦੇ ਵਿੱਚ ਖਾਸ ਤੌਰ ਤੇ ਜਦੋਂ ਅਮ, ਹਰ ਤਰ੍ਹਾਂ ਦੀ ਅਮ, ਅਮ, ਧੱਕਮ ਪੇਲ, ਹਰ ਤਰ੍ਹਾਂ ਦੀ ਅਫਰਾ ਤਫਰੀ ਤੇ ਮੁਹੱਬਤਾਂ ਜਿਹੜੀਆਂ ਘੱਟ ਹੁੰਦੀਆਂ ਜਾਂਦੀਆਂ ਨੇ, ਤੇ ਜਦੋਂ ਚੜ੍ਹਦੇ ਪੰਜਾਬ ਦੇ ਅ, ਸ- ਅ, ਇੱਧਰ ਆਉਂਦੇ ਨੇ ਸਾਡੇ ਮਿੱਤਰ, ਸਾਡੇ ਅ, ਸਹੇਲੀਆਂ, ਸਾਡੇ ਸਖੀ, ਸਾਡੇ ਬੇਲੀ, ਤੇ ਸਾਨੂੰ ਇੰਨੀ ਖੁਸ਼ੀ ਹੁੰਦੀ ਹੈ, ਐਸਾ ਲੱਗਦਾ ਕਿ ਸਾਡੇ ਘਰ ਦੇ ਜੀ ਜਿਹੜੇ ਨੇ ਨਾ, ਉਹ ਆ ਗਏ ਨੇ ਅੱਜ। ਔਰ ਘਰ ਦੇ ਜੀ ਬਾਹਰ ਗਏ ਸਨ, ਮੁਖ਼ਤਲਿਫ ਮੁਲਕਾਂ 'ਚ ਗਏ ਸਨ ਤੇ ਅੱਜ ਵਾਪਿਸ ਆਏ ਨੇ ਔਰ ਇੰਨਾ ਅੱਛਾ ਲੱਗਦਾ ਹੈ, ਦਿਲ ਨੂੰ ਠੰਡ ਪੈ ਜਾਂਦੀ, ਸਕੂਨ ਹੋ ਜਾਂਦਾ ਹੈ। ਤੇ ਉਹ ਜਿਹੜੀਆਂ ਸਾਡੇ ਅ, ਵੱਡਿਆਂ ਦੀਆਂ ਵੀ ਵਿਚਾਰੇ ਦੂਰੀਆਂ ਹੀ ਸਨ, ਉਹ ਵੀ ਚਲੋ ਜੋ ਵੀ ਫੈਸਲੇ ਹੋਏ, ਜਿਸ ਤਰ੍ਹਾਂ ਵੀ ਅਸੀਂ ਵਿਛੜ ਗਏ, ਸਾਡੇ ਵੱਡੇ ਵਡਕੇ ਉੱਧਰ ਦੇ ਉੱਧਰ ਰਹਿ ਗਏ, ਇੱਧਰ ਦੇ ਇੱਧਰ। ਲੇਕਿਨ ਹੁਣ ਅੱਲਾ ਦਾ ਸ਼ੁਕਰ ਹੈ ਕਿ ਹੁਣ ਜ਼ਰਾ ਫਾਸਲੇ ਘੱਟ ਹੋਏ ਨੇ ਸੋਸ਼ਲ ਮੀਡੀਆ ਦੀ ਵਜ੍ਹਾ ਤੋਂ, ਇੰਟਰਨੈਟ ਦੀ ਵਜ੍ਹਾ ਤੋਂ। ਉਹ ਨਵੀਂ ਜਨਰੇਸ਼ਨ ਜਿਹੜੀ ਮੇਰੀ ਨਸਲ ਦੀ ਹੈ ਜਾਂ ਮੇਰੀ ਬਾਅਦ ਵਾਲੀ ਹੈ, ਤੇ ਉਹ ਹੁਣ ਜਿਹੜੀ ਮਿਲਦੇ ਨੇ ਤਾਂ ਇੰਜ ਲੱਗਦਾ ਹੈ ਕਿ ਇਹ ਇੱਕ ਅੰਗ ਹੈ, ਇੱਕ ਖੂਨ ਹੈ, ਇੱਕ ਜਾਨ ਹੈ ਤੇ ਬੜੇ ਅੱਛਾ ਲੱਗਦਾ। ਔਰ ਇੰਨੀਆਂ ਮੁਹੱਬਤਾਂ ਵੰਡਣੇ ਆਉਂਦੇ ਨੇ ਕਿ ਯਾਨੀ ਖੂਨੀ ਰਿਸ਼ਤਿਆਂ ਤੋਂ ਵੱਧ ਜਿਹੜੀ ਹੈ ਨਾ ਇਹਨਾਂ ਨੂੰ ਮਿਲ ਕੇ ਖੁਸ਼ੀ ਹੁੰਦੀ ਹੈ। ਇਹ ਵੇਖੋ, ਹੁਣ ਤੁਸੀਂ ਵੇਖੋ ਕਿ ਰਾਤ ਦੇ ਕੋਈ ਬਾਰਾਂ ਵਜੇ ਨੇ ਔਰ ਅ, ਮੈਨੂੰ ਅ, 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 ਘਰੋਂ ਇਜਾਜ਼ਤ ਵੀ ਨਹੀਂ ਹੈਗੀ ਇਹ ਆਪਣੇ ਅਹਿਬਾਬ ਨੂੰ ਮਿਲਣ ਦੀ ਇਸ ਟਾਈਮ ਤੇ, ਲੇਕਿਨ ਇਸ ਗੱਲ ਵਾਸਤੇ ਕਿ ਸਾਡੇ ਇੰਡੀਆ ਤੋਂ ਦੋਸਤ ਆ ਰਹੇ ਨੇ ਤੇ ਮੈਨੂੰ ਫੁੱਲ ਫਲੈਜ ਇਜਾਜ਼ਤ ਸੀ ਕਿ ਅੱਜ ਤੁਸੀਂ ਜ਼ਰੂਰ ਜਾਣਾ, ਮਿਲ ਕੇ ਆਉਣਾ, ਜਿੰਨਾ ਵੀ ਟਾਈਮ ਗੁਜ਼ਰ ਜਾਏ। ਤੇ ਮੈਂ ਕਹਿੰਦੀ ਹਾਂ ਕਿ ਹੁਣ ਇਸ ਦੌਰ ਦੇ ਵਿੱਚ ਬੜੀ ਸ਼ਦੀਦ ਜ਼ਰੂਰਤ ਹੈ ਕਿ ਸਾਨੂੰ ਫਿਰ ਨੂੰ ਅ, ਦੁਨੀਆ ਨੂੰ ਇੱਕ ਮੁੱਠ, ਜੇ- ਵੈਸੇ ਅਸੀਂ ਕਹਿੰਦੇ ਗਲੋਬਲ ਵਿਲੇਜ, ਗਲੋਬਲ ਵਿਲੇਜ, ਲੇਕਿਨ ਇਸ ਤਰ੍ਹਾਂ ਅਸੀਂ ਦੂਰੀਆਂ ਪਾ ਕੇ ਬੈਠੇ ਹਾਂ ਤੇ ਸਾਨੂੰ ਕਮ ਅਜ਼ ਕਮ ਜਿੰਨੇ ਕੁ ਅਹਿਬਾਬ ਦੁਨੀਆ ਤੇ ਰਹਿ ਗਏ ਨੇ, ਉਹਨਾਂ ਨੂੰ ਮਿਲ ਕੇ, ਬੈਠ ਕੇ ਅ, ਖੁਸ਼ੀ ਦੇ ਵਿਚਾਰ ਸਾਂਝੇ ਕਰਨੇ ਚਾਹੀਦੇ ਨੇ, ਇੱਕ ਦੂਸਰੇ ਨੂੰ ਮਿਲਣਾ ਚਾਹੀਦਾ ਹੈ, ਅ, ਇੱਕ ਦੂਸਰੇ ਮੁਲਕਾਂ 'ਚ ਆਉਣਾ ਜਾਣਾ ਚਾਹੀਦਾ ਤਾਂ ਕਿ ਜ਼ਿੰਦਗੀ ਸਕੂਨ ਮਿਲੇ, ਖੁਸ਼ੀਆਂ ਮਿਲਣ। ਜ਼ਿ- ਜ਼ਿੰਦਗੀ ਖੁਸ਼ੀ ਦਾ ਹੀ ਨਾਂ ਹੈ। ਅਗਰ ਖੁਸ਼ੀ ਨਹੀਂ ਤੇ ਜ਼ਿੰਦਗੀ ਕੁਝ ਨਹੀਂ, ਫਿਰ ਤੇ ਜੀਣਾ ਹੀ ਬਿਲਕੁਲ ਬੇਕਾਰ ਹੈ ਨਾ।
ਬਿਲਕੁਲ।
ਤੇ ਇਹ ਇਹ ਵੀ ਕਿ ਸਾਨੂੰ ਇੱਕ ਦੂਸਰੇ ਨਾਲ ਮਿਲ ਕੇ, ਪਿਆਰ ਨਾਲ, ਮੁਹੱਬਤ ਨਾਲ, ਔਰ ਇਹ ਮੁਹੱਬਤਾਂ ਦਾ ਇੱਕ ਵਾਹਦ ਮੌਕਾ ਹੈ ਕਿ ਇਹ ਉਧਰ ਦੇ ਲੋਕ ਇੱਧਰ ਆਉਣ, ਇੰਡੀਆ ਦੇ ਇੱਧਰ ਉੱਧਰ ਜਿਹੜੇ ਜਿਹੜੇ ਸਾਡੀ ਮਾਂ ਬੋਲੀ ਦੇ ਸਾਂਝ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਕਮ ਅਜ਼ ਕਮ, ਕਿਉਂਕਿ ਜ਼ੁਬਾਨ ਇੱਕ ਰਾਬਤੇ ਦਾ ਜ਼ਰੀਆ ਹੈ ਔਰ ਜ਼ੁਬਾਨ ਹੀ ਇੱਕ ਐਸੀ ਚੀਜ਼ ਹੈ ਜਿਹੜੀ ਸਾਨੂੰ ਦੱਸਦੀ ਹੈ ਕਿ ਕੌਣ ਕੀ ਹੈ। ਜ਼ੁਬਾਨ ਹੀ ਇੱਕ ਦੂਸਰੇ ਦੇ ਕਰੀਬ ਲਿਆਂਦੀ ਹੈ ਤੇ ਇਹ ਜ਼ੁਬਾਨ ਦੀ ਸਾਂਝ ਦੀ ਵਜ੍ਹਾ ਤੋਂ ਇਹ ਸਾਡੇ ਸਾਰੇ ਮਿੱਤਰ ਨੇ, ਸਾਡੇ ਭੈਣਾਂ ਭਰਾ ਹੀ ਲੱਗਦੇ ਨੇ, ਸਾਡੇ ਫ- ਖੂਨ ਦੇ ਸਾਡੇ ਰਿਸ਼ਤੇ ਹੀ ਇਹ ਲੱਗਦੇ ਨੇ। ਤੇ ਅ, ਮੈਨੂੰ ਜਜ਼ਬਾਤ 'ਚ ਆ ਕੇ ਸਮਝ ਵੀ ਨਹੀਂ ਆ ਰਹੀ ਕਿ ਮੈਂ ਇਸ ਪ- ਪਿਆਰ ਮੁਹੱਬਤ ਦਾ ਇਜ਼ਹਾਰ ਕਿੰਜ ਕਰਾਂ। ਤੇ ਜਿੱਥੇ ਜਿੱਥੇ ਦੋਸਤ ਅਹਿਬਾਬ ਵੇਖ ਰਹੇ ਨੇ, ਮੇਰਾ ਉਹਨਾਂ ਨੂੰ ਸਤਿ ਸ੍ਰੀ ਅਕਾਲ, ਮੇਰਾ ਉਹਨਾਂ ਨੂੰ ਸਲਾਮ ਪਹੁੰਚੇ, ਮੇਰੀ ਉਹਨਾਂ ਨੂੰ ਨਮਸਤੇ, ਜੀ ਆਇਆਂ ਨੂੰ। ਤੇ ਤੁਹਾਨੂੰ ਅਸੀਂ ਬਹੁਤ ਹੀ ਇੱਥੇ ਵੇਖ ਕੇ ਖੁਸ਼ ਹਾਂ। ਇੰਜ ਲੱਗਦਾ ਲਹਿਰੀ ਸਾਹਿਬ ਕਿ ਲਹਿਰਾਂ ਬਹਿਰਾਂ ਹੋ ਗਈਆਂ, ਜਿਹੜਾ ਤੁਸੀਂ ਸ਼ੁਰੂ ਤੇ ਕਿਹਾ ਕਿ ਸਾਡੇ ਦਿਲ ਦੀਆਂ ਵੀ ਲਹਿਰਾਂ ਬਹਿਰਾਂ ਹੋ ਗਈਆਂ ਨੇ ਔਰ ਬੜਾ ਹੀ ਅੱਛਾ ਲੱਗਾ। ਜੀਂਦੇ ਵਸਦੇ ਰਹੋ ਔਰ ਸਾਰੇ ਦੋਸਤਾਂ ਨੂੰ ਮੇਰਾ ਸਲਾਮ। ਡਾਕਟਰ ਸ਼ਾਹਿਦਾ ਦਿਲਾਵਰ ਸ਼ਾਹ, ਇਜਾਜ਼ਤ।
ਸ਼ੁਕਰੀਆ ਜੀ।